ਬਹੁਤ ਸਵਾਗਤ ਹੈ ਜੀ, ਮੈਂ ਹਾਂ surinder dalla। ਲੋਕ ਸਭਾ ਚੋਣਾਂ 2024 ਨੂੰ ਲੈ ਕੇ ਇਸ ਵਕਤ ਪੂਰੇ ਮੁਲਕ 'ਚ ਤਿਆਰੀਆਂ ਚੱਲ ਰਹੀਆਂ ਨੇ ਔਰ ਪੰਜਾਬ ਦੇ ਵਿੱਚ ਸਿਆਸਤ ਇੱਕ ਵਾਰ ਫੇਰ ਮੋੜਾ ਕੱਟ ਰਹੀ ਹੈ। ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ ਸਾਬਕਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਆਗੂ ਸੁਖਦੇਵ ਸਿੰਘ ਢੀਂਡਸਾ। ਸੋ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਛੱਡ ਦਿੱਤਾ ਸੀ, sukhbir singh badal ਦੀ ਪ੍ਰਧਾਨਗੀ ਨੂੰ ਲੈ ਕੇ ਨਾਖੁਸ਼ ਸੀ ਔਰ ਪੰਜਾਬ 'ਚ ਅਕਾਲੀ ਲਹਿਰ ਨੂੰ ਤਕੜਾ ਕਰਨਾ ਚਾਹੁੰਦੇ ਸੀ, ਆਖਰਕਾਰ ਸੁਖਦੇਵ ਸਿੰਘ ਢੀਂਡਸਾ sukhbir singh badal ਨਾਲ ਮੁੜ ਇਕੱਠੇ ਹੋਏ ਨੇ ਅਤੇ ਹੁਣ ਸੁਖਦੇਵ ਸਿੰਘ ਢੀਂਡਸਾ ਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਹੈ ਕਿ sukhbir singh badal Shiromani Akali Dal ਦੇ ਪ੍ਰਧਾਨ ਕਿਉਂ ਬਣੇ ਰਹਿਣਗੇ। ਸੋ ਹੁਣ ਉਹ ਕਹਿ ਰਹੇ ਨੇ ਕਿ ਹਾਲਾਤ ਬਦਲ ਗਏ ਨੇ। ਪਰ ਜੇ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਚੋਣਾਂ ਤੋਂ ਪਹਿਲਾਂ ਜਿਹੜੀਆਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ, ਉਹ ਆਪਣੇ ਆਪ ਨੂੰ ਤਕੜਾ ਕਰਨਾ ਚਾਹੁੰਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਸੰਯੁਕਤ ਸ਼ਾਇਦ ਉਸ ਸਥਿਤੀ 'ਚ ਨਹੀਂ ਹੈ ਕਿ ਉਹ ਪੰਜਾਬ 'ਚ ਕੋਈ ਸੀਟ ਜਿੱਤ ਸਕਦਾ। ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਵੀ ਪਹਿਲਾਂ ਵਰਗੀ ਮਜ਼ਬੂਤ ਨਹੀਂ ਹੈ। ਹਾਲਾਂਕਿ 2004 'ਚ ਸ਼੍ਰੋਮਣੀ ਅਕਾਲੀ ਦਲ ਦੇ, 2009 'ਚ ਸ਼੍ਰੋਮਣੀ ਅਕਾਲੀ ਦਲ ਦੇ 8 ਮੈਂਬਰ ਸੀ ਲੋਕ ਸਭਾ ਦੇ, 2004 'ਚ ਵੀ 8 ਸੀ ਤੇ ਫਿਰ 2014 'ਚ 4 ਰਹਿ ਗਏ ਤੇ 2019 'ਚ 2 ਰਹਿ ਗਏ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਵੱਡਾ ਚੈਲੰਜ ਹੈ ਕਿ ਬੀਜੇਪੀ ਨਾਲ ਵੱਖ ਹੋਣ ਤੋਂ ਬਾਅਦ ਕੀ ਸ਼੍ਰੋਮਣੀ ਅਕਾਲੀ ਦਲ ਆਪਣੀਆਂ 2 ਲੋਕ ਸਭਾ ਦੀਆਂ ਸੀਟਾਂ ਵੀ ਬਚਾ ਸਕੇਗਾ। ਗੱਲ ਸੁਖਦੇਵ ਸਿੰਘ ਢੀਂਡਸਾ ਦੇ ਪਰਿਵਾਰ ਦੀ ਕਰੀਏ ਤੇ ਉਹਨਾਂ ਦਾ ਪਰਿਵਾਰ ਵੀ ਪਿਛਲੀ ਵਾਰੀ ਲੋਕ ਸਭਾ ਦੀ ਚੋਣ ਨਹੀਂ ਜਿੱਤ ਸਕਿਆ। ਉਹਨਾਂ ਦਾ ਪੁੱਤਰ ਪਰਮਿੰਦਰ ਸਿੰਘ ਢੀਂਡਸਾ, ਜਿਹੜਾ ਖਜ਼ਾਨਾ ਮੰਤਰੀ ਸੀ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ 'ਚ, ਦੁਬਾਰਾ ਉਹ ਨਾ ਵਿਧਾਇਕ ਬਣ ਸਕੇ, ਨਾ ਐਮਪੀ ਬਣ ਸਕੇ। ਸੋ ਹੁਣ ਸੁਖਦੇਵ ਸਿੰਘ ਢੀਂਡਸਾ ਨੇ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕਰ ਲਈ ਹੈ। ਇਹ ਕਿਹਾ ਜਾ ਰਿਹਾ ਹੈ ਸੁਖਦੇਵ ਸਿੰਘ ਢੀਂਡਸਾ ਵੱਲੋਂ ਕਿ ਪੰਜਾਬ ਬਚਾਉਣਾ ਜ਼ਰੂਰੀ ਹੈ, ਅਕਾਲੀ ਦਲ ਨੂੰ ਤਕੜਾ ਕਰਨਾ ਜ਼ਰੂਰੀ ਹੈ, ਬਾਕੀ ਮਸਲੇ ਅਸੀਂ ਹੁਣ ਅਕਾਲੀ ਦਲ 'ਚ ਆਪਸ 'ਚ ਗੱਲਬਾਤ ਦੇ ਜ਼ਰੀਏ ਮੁਕਾ ਲਾਂਗੇ। ਸੋ ਅਸਲ 'ਚ ਸੰਯੁਕਤ ਅਕਾਲੀ ਦਲ ਜਾਂ ਸੁਖਦੇਵ ਸਿੰਘ ਢੀਂਡਸਾ ਅੱਗੇ ਸਭ ਤੋਂ ਜ਼ਰੂਰੀ ਇਹ ਹੈ ਕਿ ਉਹਨਾਂ ਦਾ ਪਰਿਵਾਰ ਜਾਂ ਉਹਨਾਂ ਦਾ ਪੁੱਤਰ ਕੀ ਲੋਕ ਸਭਾ 'ਚ ਪਹੁੰਚ ਸਕਦੇ ਨੇ। ਹੁਣ ਮੰਨਿਆ ਇਹ ਜਾ ਰਿਹਾ ਹੈ ਕਿ ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਲੋਕ ਸਭਾ ਦੀ ਚੋਣ ਲੜਾਈ ਜਾਏਗੀ, ਪਰ ਕੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵਾਪਸ ਆਉਣ ਦੇ ਨਾਲ ਕੀ ਸ਼੍ਰੋਮਣੀ ਅਕਾਲੀ ਦਲ ਸੰਗਰੂਰ 'ਚ ਇੰਨਾ ਤਕੜਾ ਹੋ ਜਾਏਗਾ ਕਿ ਉਹ ਮੁਕਾਬਲੇ 'ਚ ਆ ਜਾਏ? ਇਹ ਪੰਜਾਬ ਦੇ ਲੋਕ ਤੈਅ ਕਰਨਗੇ। ਪਰ sukhbir singh badal ਨੇ ਸੁਖਦੇਵ ਸਿੰਘ ਢੀਂਡਸਾ ਨੂੰ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਕਰਾਉਣ ਤੋਂ ਬਾਅਦ ਬੀਬੀ ਜਗੀਰ ਕੌਰ ਨੂੰ ਵੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਬੀਬੀ ਜਗੀਰ ਕੌਰ ਔਰ ਜਿਹੜੇ ਬਾਕੀ ਲੀਡਰ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਛੱਡ ਦਿੱਤਾ ਸੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਆ ਜਾਣ। ਅਸਲ 'ਚ sukhbir singh badal ਵੀ ਇਹ ਗੱਲ ਸਮਝਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਜਦੋਂ ਉਹ ਵੱਖ-ਵੱਖ ਪਾਰਟੀਆਂ 'ਚ ਚਲੇ ਜਾਂਦੇ ਨੇ ਤੇ ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਹੋਰ ਕਮਜ਼ੋਰ ਹੁੰਦਾ ਹੈ। ਇਸ ਕਰਕੇ ਹੁਣ ਕੋਸ਼ਿਸ਼ ਇਹ ਹੈ ਕਿ ਜਿੰਨੇ ਲੋਕ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਛੱਡਿਆ, ਅਸੀਂ ਉਹਨਾਂ ਨੂੰ ਵਾਪਸ ਲਿਆਈਏ। ਹੁਣ ਜਿਹੜੀ ਪ੍ਰੈਸ ਕਾਨਫਰੰਸ ਹੋਈ, ਉਹਦੇ ਵਿੱਚ ਕਿਹੜੀਆਂ ਗੱਲਾਂ ਹੋਈਆਂ, ਇੱਕ ਵਾਰੀ ਸੁਣ ਲਈਏ ਥੋੜ੍ਹੀ ਥੋੜ੍ਹੀ ਗੱਲ।
ਮੈਂ ਤਾਂ ਉਹਨਾਂ ਨੂੰ, ਜੇ ਮੇਰੀ ਸੁਣ ਰਿਹਾ ਥਰੂ ਦਾ ਟੀਵੀ, ਮੈਂ ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜ਼ਰੂਰ ਅਕਾਲੀ ਦਲ ਚ ਆਉਣ ਤੇ ਇਕੱਲੇ ਉਹ ਨਹੀਂ, ਦੂਜੇ ਵੀ ਸਾਥੀ ਜਿਹੜੇ ਹੈਗੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਉਣ। ਜੋ ਐਕਸਪੀਰੀਅੰਸ ਸਾਡਾ ਹੈ, ਉਹ ਐਕਸਪੀਰੀਅੰਸ ਇੰਨਾ ਨਹੀਂ ਜਿੰਨਾ ਆਪਣੇ ਬਜ਼ੁਰਗਾਂ ਦਾ ਹੈ, ਭੂੰਦੜ ਸਾਹਿਬ ਦਾ, ਢੀਂਡਸਾ ਸਾਹਿਬ ਦਾ ਤੇ ਸਾਰੇ ਇਹਨਾਂ ਦੀ ਪੁਰਾਣੇ, ਕਿਉਂਕਿ ਇਹਨਾਂ ਨੇ ਸਾਰੀ ਜ਼ਿੰਦਗੀ ਦੇਖੀ ਹੈ, ਚੰਗੇ ਸਮੇਂ ਵੀ ਦੇਖੇ ਆ, ਮਾੜੇ ਸਮੇਂ ਵੀ ਦੇਖੇ ਆ, ਹਾਲਾਤਾਂ ਇਹੋ ਜਿਹੀਆਂ ਦੇਖੀਆਂ ਜਦੋਂ ਕੋਈ ਘਰੋਂ ਨਿਕਲ ਨਹੀਂ ਸਕਦਾ ਸੀ। ਸੋ ਅੱਜ ਪੁਰਾਣੀ ਟ੍ਰੈਡੀਸ਼ਨਸ ਤੇ ਮੈਂ ਜਿਵੇਂ ਢੀਂਡਸਾ ਸਾਹਿਬ ਨੇ ਅੱਗੇ ਜ਼ਿਕਰ ਕੀਤਾ, ਜੇ ਪੰਜਾਬ ਨੂੰ ਬਚਾਉਣਾ ਹੈ, ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਲਸਾ ਪੰਥ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੇ ਪੰਜਾਬ ਨੂੰ ਬਚਾਉਣਾ ਹੈ, ਅਕਾਲੀ ਦਲ ਨੂੰ ਤਗੜਾ ਕਰ ਲਓ। ਅਕਾਲੀ ਦਲ ਤੁਹਾਡੀ ਦਿਲ ਦੀ ਧੜਕਣ ਹੈ, ਤੁਹਾਡੀ ਜਾਨ ਹੈ, ਪੰਜਾਬ ਦੀ ਜਾਨ ਹੈ, ਪੰਜਾਬ ਦੀ ਲੋਕਾਂ ਦੀ ਦਿਲਾਂ ਦੀ ਧੜਕਣ ਹੈ। ਪੰਜਾਬ ਨੂੰ ਬਚਾਉਣ ਵਾਸਤੇ ਇੱਕੋ ਇੱਕ ਪਾਰਟੀ ਹੈ ਜਿਹੜੀ ਆਪਣੀ ਜਾਨ ਆਪਣੇ ਨਿਛਾਵਰ ਕਰ ਸਕਦੀ ਹੈ, ਉਹ ਅਕਾਲੀ ਦਲ ਹੈ। ਮੈਂ ਸਾਰੀ ਜਿਹੜੇ ਲੋਕ ਕੋਈ ਕਿਤੇ ਕਿਸੇ ਕਾਰਨ ਦੂਜੀਆਂ ਪਾਰਟੀਆਂ ਵੀ ਅਕਾਲੀ ਦਲ ਨੂੰ ਛੱਡ ਕੇ ਜਾਂ ਕੋਈ ਨਾਰਾਜ਼, ਜੇ ਮੈਥੋਂ ਕੋਈ ਗਲਤੀ ਹੋਈ ਹੋਏ, ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ, ਪਰ ਆਪਾਂ ਸਾਰੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਦਈਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਪੀਲ ਵੀ ਕਰਦਾ, ਜਿਹੜੇ ਸਾਥੀ ਪੁਰਾਣੇ ਅਕਾਲੀ ਦਲ ਦੇ ਜੇ ਕਿਸੇ ਵੀ ਕਾਰਨਾਂ ਕਰਕੇ ਅਲੱਗ ਵੀ ਹੋਏ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਜੋ ਆਪਾਂ ਪੰਜਾਬ ਬਚਾਈਏ, ਕੌਮ ਬਚਾਈਏ, ਪੰਥ ਨੂੰ ਬਚਾਈਏ।
sukhbir singh badal ਉਹਨਾਂ ਦੀ ਗੱਲ ਵੀ ਸੁਣੀ ਔਰ ਸੁਖਦੇਵ ਸਿੰਘ ਢੀਂਡਸਾ ਨਾਲ ਬੈਠੇ ਸੀ। ਪੰਜਾਬ ਦੀ ਸਿਆਸਤ ਦੇ ਵਿੱਚ ਚੋਣਾਂ ਤੋਂ ਪਹਿਲਾਂ ਬਹੁਤ ਕੁਝ ਨਵਾਂ ਹੋ ਰਿਹਾ। ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਔਰ ਆਜ਼ਾਦ ਵਿਧਾਇਕ ਨੇ ਜਿਹੜੇ ਸੁਲਤਾਨਪੁਰ ਲੋਧੀ ਤੋਂ ਰਾਣਾ ਇੰਦਰ ਪ੍ਰਤਾਪ, ਰਾਣਾ ਗੁਰਜੀਤ ਸਿੰਘ ਦੇ ਪੁੱਤਰ ਨੇ, ਆਜ਼ਾਦ ਵਿਧਾਇਕ ਨੇ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਇਸ ਤਰੀਕੇ ਦਾ ਭਾਸ਼ਣ ਦਿੱਤਾ ਕਿ bhagwant man ਨੂੰ ਵੀ ਔਰ ਆਮ ਆਦਮੀ ਪਾਰਟੀ ਦੇ ਸਾਰੇ ਵਜ਼ੀਰਾਂ ਤੇ ਵਿਧਾਇਕਾਂ ਨੂੰ ਉਹਨਾਂ ਨੇ ਖੁਸ਼ ਕਰ ਦਿੱਤਾ। ਆਮ ਤੌਰ ਤੇ ਜਿਹੜੇ ਵਿਰੋਧੀ ਧਿਰ ਦੇ ਵਿਧਾਇਕ ਨੇ, ਉਹ ਲਗਾਤਾਰ ਪੰਜਾਬ ਦੀ ਸਰਕਾਰ ਤੇ ਹਮਲਾਵਰ ਸੀ ਔਰ ਜਿਹੜਾ 1080 ਕਰੋੜ ਰੁਪਏ ਦੇ ਵਿੱਚ ਜੀਵੀਕੇ ਥਰਮਲ ਪਲਾਂਟ ਖਰੀਦਿਆ ਗਿਆ, ਪੰਜਾਬ ਦੇ ਮੁੱਖ ਮੰਤਰੀ ਉਹਨੂੰ ਬਹੁਤ ਵੱਡੀ ਉਪਲਬਧੀ ਦੱਸਦੇ ਨੇ, ਪਰ ਵਿਰੋਧੀ ਧਿਰਾਂ ਇਹਨੂੰ ਉਪਲਬਧੀ ਨਹੀਂ ਦੱਸਦੇ।
navjot singh sidhu ਵੀ ਇਸ ਥਰਮਲ ਪਲਾਂਟ ਨੂੰ ਸਰਕਾਰ ਵੱਲੋਂ ਖਰੀਦੇ ਜਾਣ ਨੂੰ ਉਪਲਬਧੀ ਨਹੀਂ ਦੱਸਦੇ, ਪਰ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਇਸ ਨੂੰ ਭਗਵੰਤ ਮਾਨ ਸਰਕਾਰ ਦੀ ਉਪਲਬਧੀ ਦੱਸਿਆ। ਉਹਨਾਂ ਨੇ ਕਿਹਾ ਕਿ ਇਹ ਇੱਕ ਸਰਕਾਰ ਦਾ ਐਸੈਟ ਬਣ ਗਿਆ। ਉਹਨਾਂ ਨੇ ਭਗਵੰਤ ਮਾਨ ਨੂੰ ਮੁਬਾਰਕਬਾਦ ਦਿੱਤੀ। ਉਹਨਾਂ ਦੇ ਇੱਕ ਬਿਆਨ ਤੇ ਹਾਸਾ ਵੀ ਪਿਆ ਵਿਧਾਨ ਸਭਾ ਦੇ ਵਿੱਚ। ਰਾਣਾ ਇੰਦਰ ਪ੍ਰਤਾਪ ਕਹਿੰਦੇ ਕਿ ਮੇਰੇ ਪਿਤਾ ਵੀ ਤੁਹਾਨੂੰ ਮੁਬਾਰਕਬਾਦ ਦੇਣਾ ਚਾਹੁੰਦੇ ਸੀ, ਪਰ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਦੀਆਂ ਸਥਿਤੀਆਂ ਨੇ। ਮਤਲਬ ਕਿ ਰਾਣਾ ਗੁਰਜੀਤ ਆਮ ਆਦਮੀ ਪਾਰਟੀ ਦੇ ਨਹੀਂ, ਕਾਂਗਰਸ ਦੇ ਵਿਧਾਇਕ ਨੇ, ਇਸ ਕਰਕੇ ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਿੱਜੀ ਤੌਰ ਤੇ ਮਿਲ ਕੇ ਵਧਾਈ ਨਹੀਂ ਦੇ ਸਕਦੇ। ਪਰ ਇੱਕ ਤਰੀਕੇ ਨਾਲ ਰਾਣਾ ਇੰਦਰ ਪ੍ਰਤਾਪ ਨੇ ਆਪਣੇ ਪਿਤਾ ਦੀਆਂ ਵਧਾਈਆਂ ਵੀ ਵਿਧਾਨ ਸਭਾ ਦੇ ਜ਼ਰੀਏ ਪੰਜਾਬ ਦੇ ਮੁੱਖ ਮੰਤਰੀ ਨੂੰ ਭਿਜਵਾ ਦਿੱਤੀਆਂ ਨੇ। ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਭਗਵੰਤ ਮਾਨ ਰਸਮੀ ਤੌਰ ਤੇ ਸੱਦਾ ਦੇ ਦੇਣ ਇੱਕ ਵਿਧਾਇਕ, ਇੱਕ ਪੰਜਾਬੀ ਦੇ ਨਾਤੇ, ਤੇ ਹੋ ਸਕਦਾ ਹੈ ਰਾਣਾ ਗੁਰਜੀਤ ਸਿੰਘ ਫੁੱਲਾਂ ਦਾ ਗੁਲਦਸਤਾ ਲੈ ਕੇ ਮੁੱਖ ਮੰਤਰੀ ਨੂੰ ਵਧਾਈਆਂ ਦੇਣ ਜਾਣ। ਸੋ 2019 ਤੋਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਕਈ ਦ੍ਰਿਸ਼ ਨਵੇਂ-ਨਵੇਂ ਸਾਨੂੰ ਵੇਖਣ ਨੂੰ ਮਿਲ ਰਹੇ ਨੇ। ਉਂਝ ਮੈਂ ਕਈ ਵਾਰੀ ਇਸ ਤਰੀਕੇ ਦੀ ਸੰਭਾਵਨਾ ਜਤਾਉਣਾ, ਇਹ ਵੀ ਹੋ ਸਕਦਾ ਹੈ ਕਿ ਰਾਣਾ ਗੁਰਜੀਤ ਦੇ ਪਰਿਵਾਰ ਚੋਂ ਇਸ ਵਾਰ ਸਾਨੂੰ ਕੋਈ ਬਤੌਰ ਮੈਂਬਰ ਪਾਰਲੀਮੈਂਟ ਖੜਾ ਨਜ਼ਰ ਆਵੇ। ਹੁਣ ਕੌਣ ਚੋਣ ਲੜੇਗਾ ਇਹ ਤਾਂ ਨਹੀਂ ਮੈਂ ਕਹਿ ਸਕਦਾ, ਪਰ ਸੰਭਾਵਨਾ ਜਤਾ ਰਿਹਾ। ਹੋ ਸਕਦਾ ਉਹਨਾਂ ਦੇ ਪਰਿਵਾਰ ਚੋਂ ਕੋਈ ਬਤੌਰ ਲੋਕ ਸਭਾ ਉਮੀਦਵਾਰ ਨਜ਼ਰ ਆਵੇ। ਕਿਹੜੀ ਪਾਰਟੀ ਚੋਂ ਆਏਗਾ? ਰਾਣਾ ਗੁਰਜੀਤ ਤਾਂ ਨਿਸ਼ਚਿਤ ਤੌਰ ਤੇ ਨਹੀਂ ਜਾਣਗੇ। ਕੋਈ ਹੋਰ ਮੈਂਬਰ ਕਿਹੜੀ ਪਾਰਟੀ ਚੋਂ ਆ ਸਕਦਾ ਹੈ, ਇਹ ਵੀ ਮੈਂ ਯਕੀਨਨ ਤੌਰ ਤੇ ਕੁਝ ਨਹੀਂ ਕਹਿ ਸਕਦਾ। ਸੋ ਪਰ ਇਸ ਤਰੀਕੇ ਦੇ ਪੋਲੀਟੀਕਲ ਕਿਆਸ ਅਨੁਮਾਨ ਹੈ ਜਿਹੜੇ ਉਹ ਲੱਗਦੇ ਰਹਿੰਦੇ ਨੇ, ਕਿਉਂਕਿ ਚੰਗੀ ਪਕੜ ਰਾਣਾ ਗੁਰਜੀਤ ਸਿੰਘ ਦੇ ਪਰਿਵਾਰ ਦੀ ਉਹਨਾਂ ਹਲਕਿਆਂ ਦੇ ਵਿੱਚ ਹੈ, ਭਾਵੇਂ ਉਹ ਕਪੂਰਥਲਾ ਹੋਣ ਜਾਂ ਸੁਲਤਾਨਪੁਰ ਲੋਧੀ, ਖਡੂਰ ਸਾਹਿਬ ਹਲਕਾ ਜਾਂ ਗੁਰਦਾਸਪੁਰ ਵਾਲਾ ਇਲਾਕਾ। ਉਧਰ ਇਹ ਵੀ ਖਬਰ ਦਿੱਲੀ ਦੇ ਵਿੱਚ ਸੁਰਖੀਆਂ ਬਣੀ ਹੋਈ ਹੈ ਸੂਤਰਾਂ ਦੇ ਹਵਾਲੇ ਨਾਲ ਕਿ ਇਸ ਵਾਰ ਮੁੜ ਤੋਂ ਭਾਰਤ ਦਾ ਚੋਣ ਕਮਿਸ਼ਨ ਹੈ ਜਿਹੜਾ ਉਹ 15 ਮਾਰਚ ਦੇ ਆਸ-ਪਾਸ ਜਾਂ 15 ਮਾਰਚ ਤੋਂ ਕੁਝ ਦਿਨਾਂ ਬਾਅਦ ਦੇਸ਼ ਵਿੱਚ ਆਮ ਚੋਣਾਂ ਦਾ ਐਲਾਨ ਕਰ ਸਕਦਾ ਹੈ ਔਰ ਮੁਲਕ 'ਚ ਆਮ ਚੋਣਾਂ 15 ਅਪ੍ਰੈਲ ਤੋਂ ਬਾਅਦ ਹੋ ਸਕਦੀਆਂ ਨੇ। ਕਈ ਗੇੜਾਂ 'ਚ ਹੋ ਸਕਦੀਆਂ ਨੇ, 7 ਗੇੜਾਂ 'ਚ ਹੋ ਸਕਦੀਆਂ ਨੇ, 6 ਗੇੜਾਂ 'ਚ ਹੋ ਸਕਦੀਆਂ ਨੇ। ਪਿਛਲੇ ਵਰੇ ਵੀ ਜਿਹੜੀਆਂ ਚੋਣਾਂ ਸੀ ਉਹ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੋਈਆਂ ਸੀ। ਸੋ ਇਸ ਵਾਰ ਕੀ ਚੋਣਾਂ ਅਪ੍ਰੈਲ ਦੇ ਅੱਧ 'ਚ ਹੁੰਦੀਆਂ ਨੇ ਜਾਂ ਅਪ੍ਰੈਲ ਦੇ ਅੰਤ 'ਚ ਹੁੰਦੀਆਂ ਨੇ, ਇਹਦੇ ਉੱਪਰ ਨਜ਼ਰ ਬਣਾ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਕਿਸਾਨ ਅੰਦੋਲਨ ਦੇ ਮੱਦੇਨਜ਼ਰ ਜਿਹੜੀਆਂ ਇਹ ਚੋਣਾਂ ਦਾ ਐਲਾਨ ਹੈ ਇਹ ਬਹੁਤ ਮਹੱਤਵਪੂਰਨ ਹੋਵੇਗਾ, ਕਿਉਂਕਿ ਕਿਸਾਨ ਸੰਘਰਸ਼ ਇਸ ਵਕਤ ਬਹੁਤ ਜ਼ੋਰਾਂ ਨਾਲ ਚੱਲ ਰਿਹਾ ਹੈ। ਅਗਰ 15 ਮਾਰਚ ਜਾਂ ਉਸ ਤੋਂ ਅੱਗੇ ਪਿੱਛੇ 2-4 ਦਿਨ ਅਗਰ ਚੋਣਾਂ ਦਾ ਐਲਾਨ ਹੋ ਜਾਂਦਾ ਹੈ, ਤੇ ਫਿਰ ਕਿਸਾਨਾਂ ਦੇ ਅੰਦੋਲਨ ਦਾ ਕੀ ਬਣੇਗਾ? ਕਿ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਵੀ ਕਿਸਾਨਾਂ ਦਾ ਅੰਦੋਲਨ ਇਸੇ ਤਰ੍ਹਾਂ ਜਾਰੀ ਰਹੇਗਾ ਜਾਂ ਕਿਸਾਨ ਅਤੇ ਸਰਕਾਰ 15-16 ਮਾਰਚ ਤੋਂ ਪਹਿਲਾਂ ਜਾਂ 17 ਮਾਰਚ ਤੋਂ ਪਹਿਲਾਂ ਜਾਂ ਮਾਰਚ ਦੇ ਕਿਸੇ ਵੀ ਚੋਣ ਜ਼ਾਬਤੇ ਦੇ ਦਿਨ ਤੋਂ ਪਹਿਲਾਂ ਕੀ ਸਰਕਾਰ ਤੇ ਕਿਸਾਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਹਿਮਤੀ ਬਣੇਗੀ? ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ 2 ਦਿਨ ਪਹਿਲਾਂ ਇਹ ਫੇਰ ਬਿਆਨ ਦਿੱਤਾ ਹੈ ਕਿ ਕੇਂਦਰੀ ਮੰਤਰੀ ਅਰਜੁਨ ਮੁੰਡਾ ਕਈ ਵਾਰ ਕਹਿੰਦੇ ਨੇ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ, ਪਰ ਕਿਸਾਨਾਂ ਨੂੰ ਸੱਦੇ ਨਹੀਂ ਮਿਲ ਰਹੇ। ਉਹਨਾਂ ਨੇ ਕਿਹਾ, ਡੱਲੇਵਾਲ ਨੇ, ਕਿ ਅਸੀਂ ਵੀ ਗੱਲਬਾਤ ਲਈ ਤਿਆਰ ਹਾਂ, ਪਰ ਹਾਲੇ ਵੀ ਕੋਈ ਗੱਲਬਾਤ ਅੱਗੇ ਨਹੀਂ ਵਧ ਰਹੀ, ਬਲਕਿ ਕਿਸਾਨ ਅੰਦੋਲਨ ਤੇ ਸਿਆਸਤ ਦੱਬ ਕੇ ਹੋ ਰਹੀ ਹੈ। ਇੱਕ ਗੱਲ ਹੋਰ ਹੈਰਾਨੀ ਵਾਲੀ ਹੈ ਕਿ ਇਸ ਵਾਰ ਕਿਸਾਨ ਇਕੱਠੇ ਨਹੀਂ, ਸ਼ਾਇਦ ਇਸ ਕਰਕੇ ਕੇਂਦਰ ਸਰਕਾਰ ਬਹੁਤ ਹੀ ਜ਼ਿਆਦਾ ਗੰਭੀਰ ਨਹੀਂ ਦਿਖ ਰਹੀ। ਸ਼ੁਰੂਆਤ ਦੇ ਵਿੱਚ ਇੱਕ ਦੋ ਮੀਟਿੰਗਾਂ ਚੰਡੀਗੜ੍ਹ ਆ ਕੇ ਮੰਤਰੀਆਂ ਨੇ ਕੀਤੀਆਂ, ਚਾਰ ਮੀਟਿੰਗਾਂ, ਤਿੰਨ ਚਾਰ ਮੀਟਿੰਗਾਂ ਕੀਤੀਆਂ, ਪਰ ਉਸ ਤੋਂ ਬਾਅਦ ਕੇਂਦਰ ਸਰਕਾਰ ਨੂੰ ਵੀ ਇਹ ਭਰੋਸਾ ਹੋ ਗਿਆ ਕਿ ਕਿਸਾਨ ਸੰਗਠਨ ਵੱਖ-ਵੱਖ ਨੇ। ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨੇ 15 ਤਰੀਕ ਨੂੰ, 14 ਮਾਰਚ ਨੂੰ ਕਿਸਾਨ ਮਹਾਪੰਚਾਇਤ ਸੱਦੀ ਹੈ ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ। ਜਿਹੜਾ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਹੈ ਜਿਹੜਾ ਗੈਰ ਸਿਆਸੀ, ਉਹਨਾਂ ਵੱਲੋਂ 6 ਮਾਰਚ ਤੋਂ, ਕੱਲ੍ਹ ਤੋਂ, ਪੰਧੇਰ ਸਾਹਿਬ ਵੱਲੋਂ, ਡੱਲੇਵਾਲ ਵੱਲੋਂ ਇਹ ਕਿਹਾ ਗਿਆ ਕਿ 6 ਮਾਰਚ ਤੋਂ ਕਿਸਾਨ ਦਿੱਲੀ ਕੂਚ ਕਰਨਗੇ। ਜਿਹੜੇ 200 ਦੇ ਕਰੀਬ ਸੰਗਠਨ ਇਹਨਾਂ ਦੇ ਕਿਸਾਨ ਮੰਚ ਨਾਲ ਜੁੜੇ ਨੇ, ਉਹ ਸਾਰੇ ਦਿੱਲੀ ਪਹੁੰਚਣਗੇ। ਉਹ ਕਿਵੇਂ ਪਹੁੰਚਣਗੇ? ਟਰੈਕਟਰਾਂ ਨਾਲ ਤਾਂ ਨਹੀਂ ਪਹੁੰਚਣਗੇ, ਪਰ ਕੀ ਕੱਲ੍ਹ 6 ਮਾਰਚ ਨੂੰ ਉਹ ਦਿੱਲੀ ਪਹੁੰਚਣਗੇ? ਕਿੱਡੀ ਵੱਡੀ ਗਿਣਤੀ 'ਚ ਪਹੁੰਚਣਗੇ? ਇਹਦੇ ਉੱਪਰ ਨਜ਼ਰ ਰੱਖਣੀ ਜ਼ਰੂਰੀ ਹੈ। ਪਰ ਦੂਸਰੇ ਕਿਸਾਨ ਨੇ ਜਿਹੜੇ ਸੰਯੁਕਤ ਕਿਸਾਨ ਮੋਰਚਾ, ਉਹ ਕਹਿੰਦੇ ਸਾਡੀਆਂ 400 ਜਥੇਬੰਦੀਆਂ ਲਗਭਗ 50,000 ਤੇ ਲੱਖ ਦੇ ਇਕੱਠ ਦੇ ਰੂਪ ਦੇ ਵਿੱਚ 14 ਮਾਰਚ ਨੂੰ ਦਿੱਲੀ ਪਹੁੰਚਣਗੀਆਂ, ਰਾਮਲੀਲਾ ਮੈਦਾਨ। ਸੋ ਉਹਦੇ ਉੱਪਰ ਵੀ ਨਜ਼ਰ ਰੱਖਣੀ ਇਸ ਵਕਤ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਹੁਣ ਗੱਲ ਰਵਨੀਤ ਸਿੰਘ ਬਿੱਟੂ ਦੀ ਕਰਦੇ ਹਾਂ। ਰਵਨੀਤ ਸਿੰਘ ਬਿੱਟੂ ਅਤੇ ਉਹਨਾਂ ਦੇ ਕੁਝ ਸਾਥੀਆਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਜੇਲ੍ਹ ਭੇਜ ਦਿੱਤਾ ਗਿਆ। ਅਸਲ ਦੇ ਵਿੱਚ ਰਵਨੀਤ ਸਿੰਘ ਬਿੱਟੂ ਔਰ ਉਹਨਾਂ ਦੇ ਕੁਝ ਸਾਥੀਆਂ ਨੇ ਲੁਧਿਆਣਾ ਦੇ ਵਿੱਚ ਨਗਰ ਨਿਗਮ ਦੇ ਦਫ਼ਤਰ ਤੇ ਤਾਲਾ ਮਾਰਿਆ ਸੀ, ਜਿਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਉਹਨਾਂ ਤੇ ਕੇਸ ਦਰਜ ਕੀਤਾ ਗਿਆ। ਅੱਜ ਉਹ ਲੁਧਿਆਣਾ ਪੁਲਿਸ ਕਮਿਸ਼ਨਰੇਟ ਦੇ ਦਫ਼ਤਰ ਗ੍ਰਿਫਤਾਰੀਆਂ ਦੇਣ ਗਏ ਸੀ। ਉਹਨਾਂ ਦੇ ਨਾਲ ਬਹੁਤ ਸਾਰੇ ਕਾਂਗਰਸ ਦੇ ਆਗੂ ਅਤੇ ਵਰਕਰ ਸੀ। ਪੁਲਿਸ ਦੇ ਨਾਲ ਤਣਾਅ ਵਾਲਾ ਮਾਹੌਲ ਵੀ ਬਣਿਆ, ਪਰ ਅਖੀਰ ਦੇ ਵਿੱਚ ਪੁਲਿਸ ਨੇ ਉਹਨਾਂ ਨੂੰ ਹਿਰਾਸਤ 'ਚ ਲਿਆ, ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਗਿਆ। ਕੱਲ੍ਹ ਉਹਨਾਂ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋ ਸਕਦੀ ਹੈ। ਸੋ ਰਵਨੀਤ ਬਿੱਟੂ ਨੇ ਰਾਘਵ ਚੱਢਾ ਤੇ ਜੰਮ ਕੇ ਇਲਜ਼ਾਮ ਲਾਏ। ਉਹਨਾਂ ਨੇ ਕਿਹਾ ਕਿ ਇਹ ਸਭ ਕੁਝ ਜਿਹੜੀ ਉਹਨਾਂ ਤੇ ਕੇਸ ਦਰਜ ਹੋਇਆ, ਉਹਨਾਂ ਦੀ ਗ੍ਰਿਫਤਾਰੀ ਹੈ, ਇਹਦੇ ਪਿੱਛੇ ਰਾਘਵ ਚੱਢਾ ਨੇ। ਉਹ ਰਾਘਵ ਚੱਢਾ ਨੂੰ ਸਿਆਸੀ ਤੌਰ ਤੇ ਖੁੱਲ੍ਹ ਕੇ ਲਲਕਾਰਦੇ ਨਜ਼ਰ ਆਏ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਭਗਵੰਤ ਮਾਨ ਵੀ ਤਾਂ ਵਿਧਾਨ ਸਭਾ ਦੇ ਵਿੱਚ ਤਾਲਾ ਲੈ ਕੇ ਗਏ ਸੀ, ਮੈਨੂੰ ਤਾਲਾ ਲਾਉਣ ਕਰਕੇ ਕੇਸ ਦਰਜ ਕੀਤਾ ਗਿਆ ਤੇ ਭਗਵੰਤ ਮਾਨ ਵੀ ਤਾਂ ਤਾਲਾ ਲੈ ਕੇ ਗਏ ਸੀ। ਦੋਨਾਂ 'ਚ ਫਰਕ ਹੈ। ਰਵਨੀਤ ਬਿੱਟੂ ਹੋਣਾਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਨਗਰ ਨਿਗਮ ਲੁਧਿਆਣਾ ਦੇ ਨੂੰ ਤਾਲਾ ਲਾ ਦਿੱਤਾ। ਭਗਵੰਤ ਮਾਨ ਨੇ ਜਿਹੜਾ ਤਾਲਾ ਤੇ ਚਾਬੀਆਂ ਨੇ ਉਹ ਸਪੀਕਰ ਨੂੰ ਗਿਫਟ ਦੇ ਰੂਪ 'ਚ ਦਿੱਤੀਆਂ, ਉਹਨਾਂ ਦਾ ਸੰਕੇਤਕ ਪ੍ਰੋਟੈਸਟ ਸੀ। ਜਿਵੇਂ ਬਹੁਤ ਸਾਰੇ ਅਸੀਂ ਲੀਡਰ ਦੇਖਦੇ ਹਾਂ, ਅੱਜ ਵੀ ਮੈਂ ਵੇਖਿਆ ਪੰਜਾਬ ਦੀ ਵਿਧਾਨ ਸਭਾ ਦੇ ਬਾਹਰ ਇੱਕ ਵਿਧਾਇਕ ਕਾਂਗਰਸ ਦਾ ਕਰਜ਼ੇ ਦੀ ਪੰਡ ਲੈ ਕੇ ਆਇਆ। ਕੱਲ ਭਗਵੰਤ ਮਾਨ ਤਾਲਾ ਤੇ ਚਾਬੀ ਸਪੀਕਰ ਨੂੰ ਗਿਫਟ ਦਿੰਦੇ ਨੇ। ਇੱਕ ਵੇਲਾ ਸੀ ਜਦੋਂ ਅਕਾਲੀ ਦਲ ਦੇ ਲੀਡਰ ਛੈਣੇ ਲੈ ਕੇ ਗਏ ਸੀ। ਇੱਕ ਵਾਰ ਦੇਖਿਆ ਵਿਰੋਧੀ ਧਿਰਾਂ ਦੇ ਲੀਡਰ ਬੱਲਬ ਲੈ ਕੇ ਗਏ ਸੀ, ਬੱਲਬ ਗਲੇ 'ਚ ਪਾ ਕੇ। ਕਈ ਵਾਰੀ ਉੱਥੇ ਵੇਖਿਆ ਰੇਤੇ ਦੀਆਂ ਢੇਰੀਆਂ ਲਾ ਕੇ ਪ੍ਰੋਟੈਸਟ ਕੀਤਾ ਗਿਆ। ਸੋ ਪੰਜਾਬ ਦੀ ਵਿਧਾਨ ਸਭਾ ਦੇ ਬਾਹਰ ਵੱਖ-ਵੱਖ ਤਰ੍ਹਾਂ ਦੇ ਪ੍ਰੋਟੈਸਟ ਹੁੰਦੇ ਨੇ। ਸੋ ਕੱਲ ਭਗਵੰਤ ਮਾਨ ਨੇ ਜਿਹੜਾ ਤਾਲਾ ਸੌਂਪਿਆ ਸਪੀਕਰ ਨੂੰ, ਉਹ ਸੰਕੇਤਕ ਸੀ। ਪਰ ਰਵਨੀਤ ਬਿੱਟੂ ਜੰਮ ਕੇ ਵਰੇ ਗ੍ਰਿਫਤਾਰੀ ਤੋਂ ਪਹਿਲਾਂ ਤੇ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਦੇ ਦੋਨੇ ਬਿਆਨ ਤੁਹਾਨੂੰ ਅਸੀਂ ਸੁਣਾਉਂਦੇ ਹਾਂ।
ਪਰ ਗੱਲ ਇੰਨੀ ਆ, ਸੀਐਮ ਸਾਹਿਬ ਤਾਂ ਆਪ ਤਾਲਾ ਲੈ ਗਏ ਨੇ। ਹੁਣ ਸੀਐਮ ਸਾਹਿਬ ਨੇ ਜਿਹੜਾ ਉਹ ਤਾਲਾ ਕੱਲ ਉਹਨਾਂ ਨੇ ਆਪ ਕਹਿਤਾ ਲਾਉਣ ਲਈ ਵੀ ਮੇਰੇ ਭਾਈ ਸਰਕਾਰ ਤੇ ਤਾਲਾ ਲਾ ਦਿਓ, ਤੇ ਮੇਰੀ ਗੱਲ ਤਾਂ ਮੇਰੇ ਤੇ ਇੱਕ ਤਾਲੇ ਦੀ ਗੱਲ ਕਰਕੇ ਪਰਚਾ ਦਰਜ ਆ, ਤੇ ਸੀਐਮ ਸਾਹਿਬ ਤਾਂ ਔਨ ਰਿਕਾਰਡ ਮੀਡੀਆ ਤੇ ਤਾਲਾ ਸਪੀਕਰ ਨੂੰ ਦੇ ਰਹੇ ਆ।
ਤੁਹਾਡੇ ਤਾਲੇ ਦੀ ਵੀ ਗੱਲ ਤੁਹਾਡੇ ਤਾਲੇ ਦੀ ਵੀ ਗੱਲ ਹੋਈ ਕੱਲ ਵਿਧਾਨ ਸਭਾ
ਮੈਂ ਇਹੀ ਕਹਿ ਰਿਹਾ ਨਾ, ਫਿਰ ਵੀ ਜੇ ਮੇਰੇ ਵਾਲੇ ਤਾਲੇ ਤੇ ਪਰਚਾ ਤਾਂ ਧੁੰਨਾ ਸਾਹਿਬ ਫਿਰ ਬਾਕੀ ਮੀਡੀਆ ਵਾਲੇ ਸਮਾਨ ਉਹਨਾਂ ਦੇ ਤਾਲੇ ਤੇ ਪਰਚਾ ਬਣਦਾ ਕਿ ਨਹੀਂ ਬਣਦਾ? ਮੈਨੂੰ ਇਹ ਜਵਾਬ ਦੇ ਦੇਣ ਵੀ ਜੇ ਮੇਰੇ ਵਾਲੇ ਤਾਲੇ ਤੇ, ਪਰ ਮੇਰਾ ਤਾਲਾ ਹੈ ਜਿਹੜਾ ਉਹ ਤਕਲੀਫ ਰਾਘਵ ਚੱਡੇ ਦੀ ਆ। ਪਰਚਾ ਨਾ ਉਰੇ ਦੀ ਸਰਕਾਰ ਨੇ ਕੀਤਾ, ਨਾ ਉਰੇ ਦੀ ਪੁਲਿਸ ਨੇ ਕੀਤਾ, ਨਾ ਪੰਜਾਬ ਦੇ ਕਿਸੇ ਨੇ ਕੀਤਾ। ਇਹ ਹੁਕਮ ਆ ਜਿਹੜਾ ਰਾਘਵ ਚੱਡੇ ਦਾ ਆਇਆ ਹੁਕਮ, ਉਹਦੇ ਇਸ਼ਾਰਿਆਂ ਦੇ ਉੱਤੇ ਨੱਚਦੀ ਆ ਸਾਰੀ ਸਰਕਾਰ ਪੰਜਾਬ ਦੀ। ਤੇ ਜਦੋਂ ਉਹਦਾ ਨਾਂ ਲਿਆ ਤੇ ਮੇਰੇ ਤੇ ਇੱਕ ਪਰਚਾ 100 ਪਰਚੇ ਕਰ ਲਓ, ਜਿਹੜਾ ਰਾਘਵ ਚੱਡਾ ਉਹ ਬਚ ਜੂਗਾ? ਉਹ ਵੜੇ ਤਾਂ ਸਹੀ ਲੁਧਿਆਣੇ, ਦੱਸਾਂਗੇ ਵੀ ਕਿਤੋਂ ਕਿਤੋਂ ਉਹਨੇ ਕੀ ਕੁਛ ਕੀਤਾ ਏ। ਇਸ ਕਰਕੇ ਬਿਲਕੁਲ ਇਹ ਮੇਰੀ ਆਵਾਜ਼ ਲੋਕਾਂ ਦੀ ਦੱਬੀ ਨਹੀਂ ਜਾਣੀ। ਅੱਜ ਦੇਖ ਲਓ ਲੋਕ ਕਿੰਨੇ ਪਰਸੈਂਟ ਗਿਣਤੀ ਵੱਧ ਆ, ਉੱਥੇ ਚੱਲੋ ਤੇ ਜੇ ਹਿੰਮਤ ਆ, ਜੇ ਹੁਣ ਜਾਨ ਆ ਸਰਕਾਰ 'ਚ, ਰਾਘਵ ਚੱਡੇ 'ਚ ਜਾਂ ਕੇਜਰੀਵਾਲ 'ਚ, ਹੁਣ ਗ੍ਰਿਫਤਾਰ ਕਰਨ।
ਹਿੰਮਤ ਆ ਜੇ, ਆ ਜਾ ਰਾਘਵ ਚੱਡੇ, ਆ ਜਾ, ਦਿਖਾਈਏ ਤੈਨੂੰ ਦੋ ਹੱਥ ਪੰਜਾਬੀਆਂ ਦੇ ਹੱਥ ਕੀ ਹੁੰਦੇ। ਆ ਜਾ, ਦਿੱਲੀ ਬੈਠ ਕੇ ਤੂੰ ਚੱਡਿਆ ਬਣਦਾ ਆਪਣੇ ਆਪ ਨੂੰ ਵੱਡਾ ਲੀਡਰ ਆ। ਇੱਥੇ ਤੂੰ ਮੇਰੇ ਤੇ FIR ਦਰਜ ਕਰਾਈ, ਤੇਰਾ ਦੇਖੀ ਮੈਂ ਬਣਾਉਂਦਾ ਮੋਰ ਤੇਰਾ ਕਿਵੇਂ। ਯਾਦ ਰੱਖੀ ਇਹ ਗੱਲ, ਜੱਟ ਕਦੇ ਦੁਸ਼ਮਣੀ ਭੁੱਲਦਾ ਨਹੀਂਗਾ, ਪੰਜਾਬੀ ਕਦੇ ਦੁਸ਼ਮਣੀ ਭੁੱਲਦਾ ਨਹੀਂ। ਤੂੰ ਪਾਈ ਆ, ਤੂੰ ਮੇਰੇ ਤੇ FIR ਦਰਜ ਕਰਾਈ ਧੱਕੇ ਨਾਲ, ਦੇਖੀਂ ਕਿਵੇਂ ਤੇਰਾ ਹਿਲਾਉਂਦਾ ਕੰਮ ਮੈਂ।
ਸੋ 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸਤ ਕਈ ਮੋੜੇ ਕੱਟ ਰਹੀ ਹੈ। ਅੱਜ ਵਿਧਾਨ ਸਭਾ ਦੇ ਵਿੱਚ ਬਜਟ ਪੇਸ਼ ਕੀਤਾ ਗਿਆ। ਆਮ ਆਦਮੀ ਪਾਰਟੀ ਦਾ ਦਾਅਵਾ ਹੈ ਕਿ ਇਹ ਬਜਟ ਸਾਡਾ ਬਹੁਤ ਕਾਮਯਾਬ ਹੈ ਔਰ ਉਹਨਾਂ ਨੇ ਸਿਹਤ ਵਾਲੀ ਗੱਲ ਕੀਤੀ ਹੈ ਔਰ ਉਹਨਾਂ ਨੇ ਸਿੱਖਿਆ, ਸਿਹਤ ਉੱਤੇ ਬਹੁਤ ਚੰਗੇ ਬਜਟ ਰੱਖਣ ਦੀ ਗੱਲ ਕੀਤੀ ਹੈ। ਹਾਲਾਂਕਿ 1000 ਰੁਪਏ ਦੀ ਉਮੀਦ ਸੀ ਕਿ ਕੋਈ ਐਲਾਨ ਆਏਗਾ, ਉਹ ਕੋਈ ਐਲਾਨ ਨਹੀਂ ਆਇਆ। ਹਾਲਾਂਕਿ ਹਰਪਾਲ ਚੀਮਾ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਅਸੀਂ 85% ਗਰੰਟੀਆਂ ਪੂਰੀਆਂ ਕਰਤੀਆਂ, ਇੱਕ ਵੱਡੀ ਗਰੰਟੀ ਸਾਡੀ ਬਾਕੀ ਹੈ, ਉਹ ਵੀ ਜਲਦ ਪੂਰੀ ਕਰ ਦਿੱਤੀ ਜਾਵੇਗੀ। ਮਤਲਬ ਇਸ਼ਾਰਾ ਸੀ ਕਿ 1000 ਰੁਪਏ ਮਹਿਲਾਵਾਂ ਦੇ ਖਾਤਿਆਂ ਵਿੱਚ ਪਾਉਣ ਵਾਲੀ ਜਿਹੜੀ ਗਰੰਟੀ ਹੈ, ਉਹਦੇ ਬਾਰੇ ਅਸੀਂ ਸੋਚ ਰਹੇ ਹਾਂ, ਜਲਦ ਪੂਰੀ ਕਰ ਦਿੱਤੀ ਜਾਏਗੀ। ਪਰ ਕੀ 2024 ਦੀਆਂ ਚੋਣਾਂ ਤੋਂ ਪਹਿਲਾਂ ਉਸ ਗਰੰਟੀ ਤੇ ਐਲਾਨ ਹੋਏਗਾ? ਅਗਰ ਹੋ ਗਿਆ, ਉਹਦੇ ਨਾਲ ਆਮ ਆਦਮੀ ਪਾਰਟੀ ਨੂੰ 13 ਸੀਟਾਂ ਤੇ ਹੋਰ ਤਾਕਤ ਮਿਲ ਸਕਦੀ ਹੈ। ਅਗਰ ਨਹੀਂ ਹੁੰਦਾ ਤੇ ਵਿਰੋਧੀ ਤਾਂ ਲਗਾਤਾਰ ਇਲਜ਼ਾਮ ਲਾ ਰਹੇ ਨੇ ਕਿ ਹਾਲੇ ਤੱਕ ਭਗਵੰਤ ਮਾਨ ਦੀ ਸਰਕਾਰ ਨੇ 1000 ਰੁਪਏ ਮਹਿਲਾਵਾਂ ਦੇ ਖਾਤੇ ਵਿੱਚ ਨਹੀਂ ਪਾਏ। ਕੱਲ੍ਹ navjot singh sidhu ਨੇ ਵੀ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ 2 ਸਾਲਾਂ ਦੇ ਵਿੱਚ 67,000 ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਸਿਰ ਚੜ੍ਹਾਇਆ। ਅੱਜ ਹਰਪਾਲ ਚੀਮਾ ਕਹਿ ਰਹੇ ਸੀ ਕਿ ਜਿਹੜਾ ਅਸਲ ਕਰਜ਼ਾ ਪੰਜਾਬ 'ਚ, ਅਸੀਂ ਉਹਦਾ 4% ਘਟਾ ਦਿੱਤਾ। ਸੋ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਅਸਲ ਕਰਜ਼ਾ ਘਟਾ ਦਿੱਤਾ ਤੇ 4% ਦੀ ਕਮੀ ਆਈ ਆ ਉਹਦੇ ਵਿੱਚ। ਸੋ ਸਾਰੀਆਂ ਆਂਕੜਿਆਂ ਦੀਆਂ ਗੱਲਾਂ ਨੇ। ਸੋ ਫਿਲਹਾਲ ਅੱਜ ਦੇ ਲਈ ਇੰਨਾ ਹੀ। ਕੱਲ੍ਹ ਫਿਰ ਮਿਲਾਂਗੇ ਬਿਲਕੁਲ ਨਵੇਂ ਸਰਵੇਖਣ ਦੇ ਨਾਲ। ਬਹੁਤ ਧੰਨਵਾਦ।